ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਪਾਰਟ ਵਨ 'ਚ ਕਰਨ ਵੀਰ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਤੇ ਪਾਰਟ ਟੂ 'ਚ ਵੀਰ ਦੇ ਪਰਿੰਦੇ ਵਿਖਾਣੇ ਆ ਤੇ ਵੀਰ ਦੇ ਖੁੱਡੇ ਵਿਖਾਣੇ ਆ। ਠੀਕ ਹੈ ਜੀ, ਜੋ ਵੀਰ ਨੇ ਖੁੱਡੇ ਪਾਏ ਨੇ, ਜਾਲ ਜੂਲ ਲਾਏ ਹੋਏ ਨੇ ਵੀਰ ਜੀ ਉਹਨਾਂ ਨੇ, ਤੇ ਲਾਗੇ ਛਾਗੇ ਦਾ ਸਾਰਾ ਕੁਝ ਵਿਊ ਵਿਖਾਣੇ ਆ। ਤੇ ਆਪਾਂ ਬਾਰਡਰ ਏਰੀਆ 'ਚ ਖੜੇ ਜੀ ਇਸ ਟਾਈਮ। ਬਾਰਡਰ ਏਰੀਆ ਸਿਰਫ ਤੇ ਸਿਰਫ ਤਾਰਾਂ ਵੀ ਸ਼ਾਇਦ ਕਿਤੇ ਦਿਖਦੀਆਂ ਹੀ ਹੁਣ ਇੱਥੋਂ ਲਾਗੇ ਛਾਗੋਂ ਦੋ ਤਿੰਨ ਕਿਲੋਮੀਟਰ ਤੇ ਹੀ ਖੜੇ ਜੇ ਬਾਰਡਰ ਏਰੀਏ 'ਚ ਆਪਾਂ ਵਿੱਚ। ਠੀਕ ਹੈ ਜੀ, ਤੇ ਉੱਪਰ ਉੱਪਰੋਂ ਦੋ ਤਿੰਨ ਕਿਲੋਮੀਟਰ ਕੁਝ ਵੀ ਨਹੀਂ ਹੁੰਦਾ। ਠੀਕ ਹੈ ਜੀ, ਵੀਰ ਜੀ ਹੁਣਾਂ ਨੂੰ ਦੇਖਦੇ ਆ ਵੀ ਕਿਹੜੇ ਪਾਸੇ ਤਾਰਾਂ ਦਿਖਦੀਆਂ ਨੇ, ਉਹ ਵੀ ਪੁੱਛਾਂਗੇ। ਵੀਰ ਜੀ ਹੁਣਾਂ ਨਾਲ ਕਰਦੇ ਆ ਗੱਲਬਾਤ ਤੇ ਆਓ ਵਿਖਾਨੇ ਆ ਪਰਿੰਦੇ ਤੇ ਲੈ ਚੱਲਦੇ ਆ ਤੁਹਾਨੂੰ ਖੁੱਡਿਆਂ ਦੇ ਕੋਲ। ਠੀਕ ਹੈ ਜੀ, ਤੇ ਇਹ ਵਿਊ ਜੇ ਵੀਰ ਦੀ ਛੱਤ ਦਾ, ਇਹ ਵਿਊ ਜੇ ਸਾਰਾ, ਇਹ ਰੜਾ ਮੈਦਾਨ ਜੇ ਇੱਕਦਮ। ਠੀਕ ਹੈ ਜੀ, ਇੱਕ ਇੱਕ ਦੋ ਦੋ ਮੰਜ਼ਲਾਂ ਹੀ ਕੋਠੇ ਨੇ ਸਿਰਫ ਇੱਥੇ। ਠੀਕ ਹੈ, ਤੇ ਇਹ ਵੀਰ ਦੇ ਸ਼ਾਇਦ ਟਾਵਰ ਵੀ ਮਾਰ ਕਰਦਾ ਹੋਵੇ, ਟਾਵਰ ਘਰ ਦੇ ਲਾਗੇ ਹੀ ਆ। ਠੀਕ ਹੈ ਜੀ ਭਾਈ, ਉਹ ਸਾਹਮਣੇ ਬਾਰਡਰ ਹੀ ਦੀਦਾ ਜੀ,
ਹਾਂਜੀ, ਇਹ ਤਿੰਨ ਕਿਲੋਮੀਟਰ ਦੂਰ ਹੈ ਜੀ ਆਪਣੇ ਕੋਲ।
ਤਿੰਨ ਕਿਲੋਮੀਟਰ ਦੂਰ ਜੇ, ਮਤਲਬ ਬਾਰਡਰ ਦੀਦਾ ਹੀ ਜੀ ਇੱਥੋਂ। ਠੀਕ ਹੈ ਜੀ, ਉਹ ਸਾਹਮਣੇ ਦੀਦੇ ਵੇ ਪੌਦੇ, ਰੁੱਖ ਰੁੱਖ ਲੱਗੇ ਨੇ।
ਇਹ ਵੀ ਲੈ ਗਿਆ। ਹਾਂਜੀ,
ਆ ਲੋ ਜੀ, ਆ ਲੋ ਜੀ, ਆ ਲੋ ਜੀ, ਮੁਲਾਜ਼ਮ ਸਾਹਿਬ ਆਪਣੇ ਵਿਖਾ ਰਹੇ ਨੇ ਪੰਜੇ।
ਭਾਈ ਵੇਖ ਲਾ।
ਠੀਕ ਹੈ ਜੀ,
ਅਸੀਂ ਜਿੱਦਣ ਜੀ ਫਰਾਟਾ ਪੱਖਾ ਜਿੱਤਿਆ ਵਾ ਤੇ ਆਹ ਕਬੂਤਰ ਪੰਜ
ਆ ਲੋ ਜੀ। ਕਰਨ ਵੀਰ ਜੀ, ਪਹਿਲੇ ਦੱਸੋ ਆਹ ਜਿਹੜਾ ਆਪਣਾ ਟਾਵਰ ਲੱਗਾ ਆ ਮਾਰ ਕਰਦਾ ਜੀ?
ਆਪਣੇ ਕਬੂਤਰ ਕਈ ਵਾਰੀ ਭਾਜੀ ਇੱਕ ਅੱਧਾ ਕੋਈ ਗਿੱਝ ਜਾਂਦਾ ਵਾ ਤੇ ਜ਼ਿਆਦਾਤਰ ਬਾਬੇ ਦੀ ਕਿਰਪਾ ਘਰੇ ਹੀ ਬਹਿੰਦੇ ਨੇ,
ਓਕੇ, ਠੀਕ ਹੈ। ਜਿਹੜਾ ਉੱਥੇ ਗਿੱਝ ਜਾਂਦਾ ਨਾ, ਉਹਨੂੰ ਪਹੁੰਚਾ ਦਿਆ ਕਰੋ ਕਿਤੇ ਦੂਰ ਹੀ, ਉਹਨੂੰ ਬਾਰਡਰ ਟਪਾ ਦਿਆ ਕਰੋ।
ਉਹ ਬੜੀ ਖਰਾ। ਹਾਂਜੀ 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 ਇਹ ਆਪਾਂ ਨਾ ਫਰਾਟਾ ਪੱਖਾ ਜਿੱਦਣ ਜਿੱਤਿਆ ਵਾ,
ਲਓ ਜੀ, ਇਹ ਫਰਾਟੇ ਪੱਖੇ ਵਾਲਾ ਜੀ।
ਪੰਜ ਵੱਜ ਗਏ ਤੇ ਇਕੱਤੀਆਂ ਮਿੰਟਾਂ ਤੇ ਬੈਠਾ ਜੀ ਇਹ।
ਲੋ ਜੀ, ਕਰੋ ਜੀ ਇਹਦੀ ਅੱਖ ਦਾ ਸ਼ੌਂਕ।
ਹਾਂਜੀ, ਇਹ ਨਾ ਆਪਾਂ ਬਾਅਦ ਚੋਂ ਮੁੱਲ ਲਏ ਇਹ ਕਬੂਤਰ ਵੀਰ ਤੋਂ, ਉਹਨੇ ਕੋਈ ਪ੍ਰੋਬਲਮ ਕਰਕੇ ਆਪਾਂ ਨੂੰ ਸਾਰੇ ਦੇ ਛੱਡੇ ਸੀ, ਆਪਾਂ ਲੈ ਕੇ ਆ ਗਏ ਜੀ।
ਠੀਕ ਹੈ ਜੀ, ਹਾਂ ਠੀਕ ਹੈ,
ਇਹ ਪੜਾਲ ਪਿੰਡ ਤੋਂ ਜਦੋਂ ਫਰਾਟਾ ਪੱਖਾ ਜਿੱਤਿਆ ਜੀ।
ਓਕੇ।
ਹਾਂਜੀ, ਇੱਕ ਇਹਦੇ ਨਾਲ ਦੀ ਹਾਂਜੀ ਜੋੜੇ ਪਾਵਾਂਗੇ ਜੀ ਆਪਾਂ।
ਇਹ ਆਪਾਂ ਬੱਚਿਆਂ 'ਚ ਪਾਇਆ, ਹੁਣ ਬੱਚਿਆਂ 'ਚ ਪਾਵਾਂਗੇ, ਇਹ ਜੋੜੇ ਲਾਵਾਂਗੇ ਜੀ।
ਇੱਕ ਕਬੂਤਰੀ ਲੈ, ਇੱਕ ਹੋਰ ਭਾਈ ਤੁਹਾਨੂੰ ਮੈਂ ਵਿਖਾਉਣਾ ਜਿਹੜੀ ਪੰਜ ਵੱਜ ਕੇ ਪੰਦਰਾਂ ਮਿੰਟਾਂ ਤੇ ਬੈਠੀ ਹੈ।
ਇਹ ਮੁਲਾਜ਼ਮ ਸਾਹਿਬ ਆਪਣੇ ਉਸਤਾਦ ਜੀ ਹੁਣੀ ਸ਼ੌਂਕ ਕਰਦੇ ਪਏ ਨੇ
ਲਓ ਜੀ, ਫਰਾਟਾ ਪੱਖਾ ਜਿੱਤਿਆ ਹੈ।
ਫਰਾਟੇ ਵਾਲਾ ਜੀ। ਠੀਕ ਹੈ ਜੀ, ਪੰਜੇ ਵੇਖ ਸਕਦੇ ਹੋ ਤੁਸੀਂ ਇਹਦੇ। ਠੀਕ ਹੈ ਜੀ, ਆ ਲਓ ਜੀ,
ਛੱਡ ਦੇ ਇਹਨੂੰ।
ਆ ਜੀ ਆ ਜੀ ਆ ਜੀ ਪੰਜ ਵੱਜ ਗਏ ਤੇ ਇਹਦੇ ਨਾਲ ਹੀ ਪੰਜ ਵੱਜ ਕੇ ਪੰਦਰਾਂ ਮਿੰਟਾਂ ਦੇ ਇਹ ਬੈਠੀ ਹੈ ਜੀ।
ਓਕੇ ਹੋ ਗਿਆ ਜੀ। ਲੋ ਜੀ, ਉਹ ਵੀ ਕਰਾਓ ਜੀ ਸ਼ੌਂਕ।
ਪੰਜ ਵੱਜ ਕੇ ਇਕੱਤੀਆਂ ਮਿੰਟਾਂ ਦੇ ਇਹ ਵਾਲਾ ਕਬੂਤਰ ਬੈਠਾ ਜੀ ਆਖਰ ਦਾ।
ਆ ਠੀਕ ਹੈ ਜੀ, ਆ ਠੀਕ ਹੈ ਜੀ।
ਹਾਂਜੀ,
ਇਹ ਵੀ ਮੁੱਲ ਹੀ ਲੈਂਦੇ ਭਾਜੀ ਆਪਾਂ ਉਹਨਾਂ ਕੋ, ਕੁਛ ਕਾਰਨ ਕਰਕੇ ਵੀਰ ਨੇ ਦੇਤੇ ਆ ਜੀ।
ਇਹ ਆਪਾਂ ਮੁੱਲ ਹੀ ਲਏ ਜੀ ਉਤੋਂ, ਉਹਨੇ ਦੇ ਦਿੱਤੇ ਜੀ, ਕੋਈ ਪ੍ਰੋਬਲਮ ਕਰਕੇ ਉਹਨਾਂ ਦੀ ਮਾਤਾ ਥੋੜੀ ਜਿਹੀ ਢਿੱਲੀ ਸੀਗੀ, ਕੁਝ ਕਈ ਮਜਬੂਰੀਆਂ ਬਣ ਜਾਂਦੀਆਂ ਜੀ ਘਰਾਂ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਤੇ ਇਹ ਜੀ ਆਪਣਾ ਦੋ ਹਜ਼ਾਰ ਪੰਦਰਾਂ ਦਾ ਕਬੂਤਰ ਹੈ ਜੀ ਮੌਜਾ।
ਮੋਜਾ।
ਹਾਂਜੀ, ਸ਼ਾਖਾ ਮਰਨੋਂ ਮਰ ਜੂਗਾ ਜੀ, ਇਹ ਘਰੇ ਬਹੂਗਾ ਜੀ।
ਲੋ ਜੀ,
ਇਹਦੇ ਧੀ ਪੁੱਤ ਆ ਜਿਹੜੇ, ਉਹ ਜੱਸੇ ਵੀਰ ਕੋਲ ਗਏ ਸੀ ਕਬੂਤਰੀ ਅਸੂ ਦੇ ਵਿੱਚ ਚੜਾਈਆਂ ਬਾਸੀ ਜੀ, ਜਦੋਂ ਥੱਲੇ ਆ ਕੇ ਖਲੋ ਜਾਂਦਾ ਵਾ।
ਕਿੰਨੀਆਂ ਕੁ ਚੜਾਈਆਂ ਮਾਰਦਾ
ਹੁਣ ਤੇ ਬੁੱਢਾ ਆਇਆ ਪਿਆ ਵਾ ਜੀ, ਬੁੱਢਾ ਹੋਣ ਦੇ ਕਾਰਨ ਹੀ ਉਦਣ ਇਹ ਸਾਢੇ ਛੇ ਘੰਟੇ ਉੱਡਿਆ ਵਾ।
ਆ? ਠੀਕ ਹੈ ਜੀ,
ਥੋੜੇ ਦਿਨ ਹੋਏ ਬਾਜੀ ਹੋਏ ਆ ਦਾਣੇ ਬਿਲਕੁਲ ਕੋਈ ਸਾਡੀ ਮਤਲਬ ਕੋਈ ਇਹਨੂੰ
ਦਾਣਿਆਂ ਤੇ ਹੀ, ਦਾਣਿਆਂ ਤੇ ਹੀ। ਆ ਲੋ ਜੀ, ਪਰ ਪੱਲਾ ਕਰੋ ਜੀ ਸ਼ੌਂਕ, ਵੀਰ ਨੇ ਨਹੀਂ ਕੱਟੇ ਜੀ।
ਕੋਈ ਅਸੀਂ ਕਿਤੇ ਖੁਰਾਕ ਨਹੀਂ ਇਹਨੂੰ ਪਾਈ ਸੀਗੀ ਜੀ।
ਠੀਕ ਹੈ ਜੀ, ਇਹ ਪਰ ਪੱਲਾ ਜੀ,
ਬਸ ਸਾਡੇ ਕੋਲ ਕਬੂਤਰ ਹੁਣ ਬਣਾਵਾਂਗੇ ਜੀ, ਸਾਡੇ ਕੋਲ ਕਬੂਤਰਾਂ ਦੀ ਬੜੀ ਛਾਂਟੀ ਹੈਗੀ ਜੀ।
ਉੱਡ ਉੱਡ ਕੇ ਪਰ ਘਸ ਗਏ ਜੀ, ਤੇ ਹੁਣ ਅਸੂ ਵਾਸਤੇ ਨਵੇਂ ਪਰ ਦਊਗਾ ਵੀਰ, ਜੇ ਅਸੂ ਚ ਆਪਾਂ ਇਸ ਛੱਤ ਤੋਂ ਖੇਡਣਾ ਹੋਇਆ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਇਹਦੀ ਬਣਤਰ ਜੀ, ਜੇਠ ਹੀ ਸ਼ੌਂਕ ਕਰਨਾ ਵੀਰ ਜੀ ਹੁਣੀ ਕਹਿੰਦੇ ਨੇ।
ਨਹੀਂ ਜੀ, ਆਪਾਂ ਜੇਠ ਦਾ ਹੀ ਸ਼ੌਂਕ ਕਰਾਂਗੇ ਜੀ, ਆਪਾਂ ਜੇਠ ਹੀ ਸ਼ੌਂਕ ਕਰਾਂਗੇ ਆਪਾਂ ਨੂੰ ਜੇਠ। ਹਾਂਜੀ, ਆਪਾਂ ਬੱਚੇ ਬਣਾਉਂਦੇ ਹਾਂ ਜੀ, ਆਪਣੇ ਕੋਲ ਕਬੂਤਰਾਂ ਦੀ ਬੜੀ ਛਾਂਟੀ ਹੈਗੀ ਜੀ।
ਆ ਲੋ ਜੀ, ਮੋਜਾ ਜੀ,
ਹਾਂਜੀ,
ਜੰਮੂ ਪੰਜੇ ਜੇ।
ਜਾਮਣੂ ਪੰਜੇ ਜੇ ਦੇ।
ਇਹਦਾ ਧੀ ਪੁੱਤ ਕੋਈ ਵੀ ਕਿਸੇ ਦੇ ਘਰੇ ਭੇਜ ਦੋ, ਕੋਈ ਲੱਤ ਨਹੀਂ ਦਿੰਦਾ ਜੀ। ਉਹਦੇ ਘਰੇ ਬਹੂ ਭਾਵੇਂ ਪਹਿਲੇ ਦਿਨ ਜਾ ਕੇ ਛੱਡ ਦੋ ਜੀ।
ਓਕੇ, ਮਤਲਬ ਜਿੱਥੇ ਮਰਜ਼ੀ ਕਹਿੰਦੇ ਛੱਡ ਦਿਓ ਇਹਨੂੰ, ਭਾਵੇਂ ਪਹਿਲੇ ਦਿਨ ਹੀ ਛੱਡ ਦਿਓ, ਇੰਨਾ ਸਿਆਣੀ ਬਲੱਡ ਲਾਈਨ ਆ ਜੀ।
ਹਾਂਜੀ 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 ਹਾਂਜੀ।
ਇਹ ਇਹ ਵੀਰ ਜੀ ਕਿੱਥੋਂ ਆਇਆ ਸੀ ਆਪਾਂ ਨੂੰ?
ਤੇ ਆਪਾਂ ਇਹ ਆਪਣਾ ਕਬੂਤਰ ਆਪਣੇ ਕੋਲ ਪਹਿਲਾਂ ਹੁੰਦੇ ਸੀਗੇ ਜੀ, ਤੇ ਬਿੱਲਾ ਵੀਰ ਸੀ ਆਪਣਾ ਰਾਜੋਵਾਲੀਆ ਵੀਰ ਆਪਣਾ, ਤੇ ਉਹਨੇ ਮਤਲਬ ਕਬੂਤਰ ਉਹਦੇ ਕੋਲ ਹੁਣ, ਕਬੂਤਰੀ ਉਹਨਾਂ ਦੀ ਸੀ ਤੇ ਕਬੂਤਰ ਆਪਣਾ ਉਹਨਾਂ ਕੋਲ, ਜੋੜਾ ਉਹਨਾਂ ਕੋਲ ਹੀ ਆ।
ਆ ਠੀਕ ਹੈ ਜੀ, ਓਕੇ, ਆ ਠੀਕ ਹੈ ਜੀ।
ਤੇ ਇਹ ਆਪਣੇ ਮਤਲਬ ਘਰ ਦਾ ਹੀ ਬੈਠਾ ਵਾ, ਇਹਦਾ ਪਿਓ ਵੀ ਹੈਗਾ ਆਪਣੇ ਕੋਲ ਜੀ, ਮੌਜੂਦ ਆ। ਬਾਕੀ ਉਹ ਬੱਚੇ ਕਢਾਉਣ ਲਈ ਫਿਰਦੇ ਕਬੂਤਰ।
ਇਹਦੇ ਪਿਓ ਦਾ ਲਿਆਓ ਪਹਿਲੇ ਇਹਦਾ, ਸਾਰਿਆਂ ਤੋਂ ਪਹਿਲੇ ਆਪਾਂ ਇਹਦਾ ਪਿਓ ਦਾ ਸ਼ੌਂਕ ਕਰੀਏ ਅੰਦਰ ਜਾ ਕੇ।
ਉਹ ਨਾ ਆਪਣੇ ਬਿੱਲਾ ਵੀ ਰਾਜੋਕਿਆਂ ਤੋਂ ਜਿਹੜੇ ਵੀਰ, ਉਹਨਾਂ ਦੇ ਕੋਲ ਹੈਗਾ ਵਾ।
ਅੱਛਾ, ਉਹਨਾਂ ਦੇ ਕੋਲ ਆ। ਆ ਠੀਕ ਹੈ ਜੀ,
ਉਹ ਆਪਾਂ ਨੂੰ ਕਹਿੰਦੇ ਲੈ ਜਾਓ, ਬਾਕੀ ਆਪਣੇ ਕੋਲ ਟਾਈਮ ਘੱਟ ਮਿਲਿਆ ਕਾਰਨ ਕਰਕੇ ਜੀ, ਆਪਣਾ ਭਰਾ ਵਾ।
ਮਤਲਬ ਆਪਣੇ ਭਰਾ ਕੋਈ ਆ, ਜਦੋਂ ਮਰਜ਼ੀ ਲੈ ਕੇ ਆ ਸਕਦੇ ਆ ਆਪਾਂ।
ਹਾਂਜੀ, ਆਪਣੇ ਕੋਲ ਭਰਾ ਕੋਲ ਆਪਾਂ ਕੋਈ ਨਹੀਂ, ਆਪਾਂ ਉਹ ਵਧੀਆ ਆਪਣਾ ਸੱਜਣ ਹੈਗਾ ਵਾ।
ਆ ਠੀਕ ਹੈ ਜੀ।
ਤੇ ਇੱਕ ਆਪਣਾ ਸੱਜਣ ਹੁੰਦਾ ਸੀ ਗੁਰਦੇਵ, ਤੇ ਉਹ ਦੁਨੀਆ ਤੋਂ ਚੱਲ ਵਸਿਆ ਵਾ, ਬੜਾ ਸੱਜਣ ਪਿਆਰਾ ਸੀਗਾ ਸਾਡਾ, ਤੇ ਅੱਜ ਵੀ ਉਹਨੂੰ ਯਾਦ ਕਰਦੇ ਆ। ਗੁੱਡ ਬੰਦਾ ਸੀਗਾ, ਇੱਕ ਨੰਬਰ ਦਾ ਬੰਦਾ ਸੀਗਾ ਉਹ।
ਚਲੋ ਜੀ, ਵੀਰ ਨੇ ਉਹਨੂੰ ਯਾਦ ਕੀਤਾ, ਉਹਦੀ ਸ਼ਰਧਾਂਜਲੀ ਆ ਜੀ ਉਸ ਵੀਰ ਨੂੰ।
ਹਾਂਜੀ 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 ਹਾਂਜੀ। ਉਹਨੇ ਦੋ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਉਹ ਜੁਗਾਂ ਜੁਗਾਂ ਤੱਕ ਅਮਰ ਰਵੇ ਵੀਰ ਆਪਣਾ।
ਤਿੰਨ ਮੋਟਰਸਾਈਕਲ ਦਾ ਜੇਤੂ ਹੈ ਜੀ ਉਹ, ਸਾਰੇ ਏਰੀਏ ਨੂੰ ਪਤਾ ਵਾ, ਪੱਟੀ ਤਹਿਸੀਲ ਨੂੰ ਪਤਾ ਵਾ ਕਿ ਗੁਰਦੇਵ ਤਿੰਨ ਮੋਟਰਸਾਈਕਲਾਂ ਦਾ ਜੇਤੂ ਰਿਹਾ ਜੀ। ਦੋ ਉਹਨੇ ਆਪ ਜਿੱਤੇ, ਇੱਕ ਉਹਨੇ ਕਿਸੇ ਨੂੰ ਜਿੱਤ ਕੇ ਦਿੱਤਾ ਜੀ।
ਆ ਠੀਕ ਹੈ ਜੀ, ਮਤਲਬ ਜਿੱਤੇ ਆਪਣੇ ਕਬੂਤਰ ਨਹੀਂ।
ਹਾਂਜੀ, ਜਿੱਤੇ ਉਹਨੇ ਆਪਣੇ ਆਪਣੀ ਛੱਤ ਤੋਂ ਹੀ ਜਿੱਤੇ, ਪਿੰਡ ਠੱਠੀ ਜੈਮਲ ਸਿੰਘ।
ਆ ਠੀਕ ਹੈ ਜੀ,
ਹਾਂਜੀ, ਉਥੋਂ ਵੀਰ ਨੇ ਆਪਣੀ ਛੱਤ ਤੋਂ ਹੀ ਜਿੱਤੇ ਕਬੂਤਰ।
ਮਤਲਬ ਜਿੱਤ ਕੇ ਤੇ ਵਿਨ ਹੋ ਕੇ ਤੇ ਕਿਸੇ ਨੂੰ ਗਿਫਟ ਕਰਤਾ ਗਾੜੀ।
ਇੱਕ ਕਬੂਤਰ ਨਹੀਂ, ਇੱਕ ਜਿਹੜਾ ਦੂਸਰਾ ਤੀਸਰਾ ਮੋਟਰਸਾਈਕਲ ਉਹਨਾਂ ਦੀ ਛੱਤ ਤੋਂ ਹੀ ਉਹਨੇ ਡਾਏ ਕਬੂਤਰ, ਉਹਨਾਂ ਦੀ ਛੱਤ ਤੋਂ ਕਬੂਤਰ ਡਾ ਕੇ ਉਹਨਾਂ ਨੂੰ ਜਿੱਤ ਕੇ ਦਿੱਤਾ ਹੈਗਾ।
ਅੱਛਾ, ਉਹਨਾਂ ਦੀ ਛੱਤ ਤੋਂ ਹੀ ਸਾਂਭ ਕੇ ਡਾਏ। ਆ ਠੀਕ ਹੈ ਜੀ।
ਹਾਂਜੀ, ਦੋ ਮੋਟਰਸਾਈਕਲ ਉਹਦੇ ਕੋਲ ਘਰ ਜਿੱਤੇ ਉਹਨੇ ਜੀ। ਤੇ ਦੂਜੇ ਕੱਪਾਂ ਕੁੱਪਾਂ ਦਾ ਤੇ ਕੋਈ ਹਿਸਾਬ ਹੀ ਨਹੀਂ ਨਾ ਹੈਗਾ, ਕਿੰਨੇ ਕੁ ਜਿੱਤੇ ਤੇ ਕਿੰਨੇ ਕੁ ਗਾਂਹ ਜਿਤਾ ਕੇ ਦਿੱਤੇ ਉਹਨੇ ਬੰਦੇ ਨੇ।
ਹਾਂਜੀ, ਇਹ ਆਪਣੇ ਗਏ ਸੀ। ਮੋਜੀ ਤੇ ਇੱਕ ਆਂਡਾ ਇਹਨਾਂ ਨੇ ਮਤਲਬ ਦਿੱਤਾ ਤੇ ਇੱਕ ਆਂਡਾ ਹੈਗਾ ਵਾ, ਫਿਰ ਵੀ ਇਹਨਾਂ ਨੇ ਮਤਲਬ
ਬੜਾ ਟੌਪ ਖੜੇ ਖਿਡਾਰੀ ਸੀਗਾ, ਚਲੋ ਕਿਸੇ ਕਾਰਨ ਡੈਥ ਹੋ ਗਈ ਆ, ਤੇ ਆਪਣਾ ਬਹੁਤ ਸੱਜਣ ਪਿਆਰਾ ਸੀਗਾ।
ਭਾਜੀ ਆਪਣੇ ਕੋਲ ਪਾਰ ਦੇ ਵੀ ਲੱਥ ਦੇ ਕਬੂਤਰ ਇੱਧਰ।
ਇਹ ਛੇ ਘੰਟੇ ਫਿਰ ਬੈਠੀ ਰਹੇ।
ਆਪਾਂ ਤੁਹਾਨੂੰ ਪਾਰ ਦੇ ਕਬੂਤਰ ਦਾ ਜੀ ਦੋਵਾਂ ਦਾ ਸ਼ੌਂਕ ਕਰਾਵਾਂਗੇ ਜੀ ਹੁਣ।
ਲਓ ਜੀ, ਆ ਲਓ ਜੀ,
ਆਹ ਉਸਤਾਦ, ਆ ਜਿਹੜੀ ਛੇ ਘੰਟੇ ਬੈਠੀ ਜਿਹੜੀ ਕਬੂਤਰੀ,
ਸਾਢੇ ਛੇ ਵਜੇ
ਇਹ ਕਿੰਨੇ ਵਜੇ ਬੈਠੀ ਜੱਗੇ ਵੀਰ ਜੀ?
ਇਹ ਜੀ ਇਹ ਜੀ ਛੇ ਘੰਟੇ ਮੰਨ ਲਓ ਕਬੂਤਰੀ ਬੈਠੀ। ਇਹਨਾਂ ਨੂੰ ਮੰਨ ਲਾ ਵੀ ਕਬੂਤਰ।
ਆ ਲੋ ਜੀ, ਟਾਂਕੇ ਵਾਲੀ ਏ।
ਹਾਂਜੀ,
ਇਹਦੀ ਜਤਲੇ ਦੀ ਧੀ।
ਇਹ ਜਤਲੇ ਦੀ ਧੀ ਆ ਜੀ, ਉਹ ਆਪਣੇ ਮੋਜੇ ਪੈਦਾ ਵਾਲੇ ਜੀ।
ਆ ਜਿਹੜਾ ਮੋਜਾ ਹੈਗਾ ਵਾ, ਆ ਮੋਜੇ ਦੀ ਧੀ ਹੈਗੀ ਏ।
ਹਾਂਜੀ।
ਠੀਕ ਹੈ ਜੀ, ਦੋਵੇਂ ਪਾਸੇ ਕਾਂਟੇ ਜੀ, ਟਾਂਕਿਆਂ ਵਾਲੀ ਜੇ ਮਾਦੀ।
ਹਾਂਜੀ, ਆ ਮੈਂ ਕਬੂਤਰ ਪਾਕਿਸਤਾਨ ਦੇ ਕਬੂਤਰ ਦਾ ਸ਼ੌਂਕ ਕਰਾਂਗੇ ਜੀ।
ਠੀਕ ਹੈ ਜੀ, ਇਹ ਪਰ ਪੱਲਾ ਜੀ ਇਹਦਾ।
ਬੱਝਾ ਕਬੂਤਰ ਪਰ ਪਰ ਬੰਨ ਕੇ ਅ, ਉਡਾਈਆਂ ਦੀਆਂ ਲੈਂਦੇ ਰਹੇ ਨੇ ਜੀ।
ਠੀਕ ਹੈ ਜੀ, ਇਹ ਰੰਗ ਵੀ ਬੜਾ ਸੋਹਣਾ ਜੀ ਇਹਦੀ ਧੀ ਦਾ।
ਹਾਂਜੀ, ਇਹ ਕਬੂਤਰ।
ਠੀਕ ਹੈ ਜੀ,
ਹਾਂਜੀ, ਆਹ ਕਬੂਤਰ ਹੈ ਜੀ ਜਿਹੜਾ ਇਹ ਇਹ ਪਾਕਿਸਤਾਨ ਦਾ ਕਬੂਤਰ ਆ।
ਆ ਲੋ ਜੀ, ਇਹ ਪਾਰ ਦਾ ਜੀ।
ਇੱਕ ਇਹ ਆ, ਇੱਕ ਹੋਰ ਦਾ ਸ਼ੌਂਕ ਕਰਾਵਾਂਗੇ ਜੀ।
ਆ ਲੋ ਜੀ, ਮਲਵਈ ਕਬੂਤਰ ਪਾਰ ਦਾ,
ਇਹਦੇ ਜੀ, ਹਾਂਜੀ, ਤਿੰਨ ਪਰ ਇਹਦੇ ਵੱਜੇ ਹੀ ਬਾਹਰ, ਅ, ਤਿੰਨ ਛੱਡ ਕੇ ਤਿੰਨ ਬੰਨਿਆ ਸੀ ਉਹਨਾਂ ਨੇ।
ਤਿੰਨ ਕੰਨੀਆਂ ਛੱਡ ਕੇ ਤੇ ਤਿੰਨ ਕੰਨੀਆਂ ਬਣੀਆਂ ਇਹ।
ਤਿੰਨ ਬੰਨਿਆਂ ਦੇ ਸ਼ਾਮ ਨੂੰ ਹੀ ਬੈਠਾ ਤੇ ਮੁੰਡੇ ਨੇ ਫੜ ਕੇ ਦਿੱਤਾ ਕਿਸੇ ਸੱਜਣ ਨੇ, ਉਹ ਆਪਣੇ ਘਰ ਲੱਗ ਗਈ ਆ ਤੇ ਇਹ ਬਾਲਟੇ ਦੇ ਵਿੱਚ ਹੀ ਵੜ ਗਿਆ ਆ ਗਿਆ ਜੀ।
ਆ ਲੋ ਜੀ, ਪਰ ਪੱਲੇ ਦਾ ਸ਼ੌਂਕ ਕਰ ਲਓ ਇਹਦਾ। ਓਕੇ, ਮਤਲਬ ਜ਼ੋਰ ਲਾ ਕੇ ਸ਼ਾਮ ਨੂੰ।
ਸ਼ਾਮ ਬੜਾ ਜ਼ੋਰ ਲਾਇਆ ਨੇ, ਸਾਰੇ ਦਿਨ ਪੂਰਾ ਜ਼ੋਰ ਲਾਇਆ ਤੇ ਉਹਨਾਂ ਨੇ ਇੱਕ ਠੱਲ ਵੀ ਪੈਰ ਵਿੱਚ ਆ, ਹਰੀ ਠੱਲ ਉਹਨਾਂ ਨੇ ਪਾਈ ਹੋਈ ਆ ਵੀਰ ਲਹਿੰਦੇ ਪੰਜਾਬ ਵਾਲਿਆਂ ਨੇ।
ਆ ਠੀਕ ਹੈ ਜੀ, ਓਕੇ।
ਹਾਂਜੀ, ਤੇ ਇੱਕ ਕਬੂਤਰ ਆ ਪਾਕਿਸਤਾਨ ਦਾ ਮੈਂ ਫੜਿਆ ਹੈ ਜੀ, ਤੇ ਇਹ ਉਸਤਾਦ ਜੀ ਉਹਨਾਂ ਨੇ ਕਟਾਤਾ ਜੀ, ਉਸਤਾਦ ਮਲਕ ਸਫਿਆਨ ਲਾਹੌਰ ਵਾਲਿਆਂ ਨੇ।
ਆ ਲੋ ਜੀ, ਅੱਖ ਕਰੋ ਇਹਦੀ ਸ਼ੌਂਕ।
ਉਹਨਾਂ ਨੇ ਕਿਹਾ ਉਡਾਉਣਾ ਨਹੀਂ ਇਹਨੂੰ, ਬੱਚਿਆਂ ਦੇ ਪਾਉਣਾ ਵਾ।
ਆ ਲੋ ਜੀ, ਅੱਖ ਦਾ ਸ਼ੌਂਕ ਕਰੋ ਇਹਦੀ।
ਹਾਂਜੀ,
ਲੋ ਜੀ, ਕਰਾਉਨੇ ਅੱਖ ਦਾ ਸ਼ੌਂਕ। ਇਹ ਇਹਦੀ ਅੱਖ ਜੇ, ਇਹ ਨੋਕਾ ਜੇ, ਚਿੱਟੇ ਨੋਕੇ ਦਾ ਜੇ।
ਉਸਤਾਦ ਜੀ ਉਹਨਾਂ ਨੇ ਕਿਹਾ ਉਡਾਉਣਾ ਨਹੀਂ ਹੈ, ਬੱਚਿਆਂ ਦੇ ਪਾਉਣਾ।
ਇਹ ਆਪਣੇ ਮਲਕ ਸੁਫਿਆਨ ਭਾਈ ਉਹਨਾਂ ਨੇ ਕਿਹਾ ਵਾ ਵੀ ਇਹਨੂੰ ਨਹੀਂ ਉਡਾਉਣਾ, ਇਹਨੂੰ ਬੱਚਿਆਂ ਵਾਸਤੇ ਰੱਖਣਾ ਵਾ।
ਹਾਂਜੀ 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 ਹਾਂਜੀ।
ਇਹ ਇਹਦਾ ਪਰ ਪੱਲਾ ਜੀ। ਠੀਕ ਹੈ ਜੀ।
ਇੱਕ ਕਬੂਤਰੀ ਮੈਂ ਕਸੂਰ ਦੀ ਦਿਖਾਉਣਾ ਜੀ, ਉਹ ਵੀ ਮਲਾਇਣ ਹੈ ਜੀ।
ਲੋ ਜੀ, ਕਸੂਰ ਦੀ ਕਬੂਤਰੀ ਵਿਖਾਣਗੇ ਵੀਰ ਜੀ ਹੁਣੀ, ਤੇ ਪੰਜੇ ਵੀ ਤੁਹਾਨੂੰ ਮੁਲਾਜ਼ਮ ਸਾਹਿਬ ਨੇ ਵਿਖਾਏ ਜੇਰ ਚ। ਠੀਕ ਹੈ ਜੀ। ਲਓ ਜੀ,
ਆਹ ਕਬੂਤਰੀ ਕਸੂਰ ਦੀ ਹੈ ਜੀ,
ਇਹ ਟਾਂਕੇ ਨਾਲ
ਇਹ ਵੀ ਟਾਂਕੇ ਵਾਲਾ ਜੀ ਪਰਿੰਦਾ। ਠੀਕ ਹੈ ਜੀ, ਇਹ ਵੀ ਟਾਂਕੇ ਵਾਲਾ ਪਰਿੰਦਾ ਜੀ।
ਇਹਦੇ ਮੋਹਰ ਲੱਗੀ ਸੀ, ਗੂਠਾ ਸੀ ਕਸੂਰ
ਆਹ ਕਰਾ
ਇਹ ਟਾਂਕੇ ਵਾਲਾ ਪਰਿੰਦਾ ਜੀ।
ਦਾ।
ਠੀਕ ਹੈ, ਦੋਵੇਂ ਦੂਜੀ ਪਾਸ ਅੱਖ ਵੀ ਟਾਂਕੇ ਵਾਲੀ। ਇਹ ਕਿੱਥੋਂ ਦਾ ਬੱਚਾ ਭਾਈ? ਇਹ ਘਰ ਦਾ ਆਪਣੇ ਬੱਚਾ? ਬਾਕੀ ਪਰ ਪੱਲਾ ਚੈੱਕ ਕਰ ਸਕਦੇ ਜੀ।
ਨਹੀਂ ਜੀ, ਇਹ ਕਬੂਤਰ ਆਪਾਂ ਮੁੱਲ ਲਏ ਜੀ, ਉਹਨਾਂ ਦੇ ਵਿੱਚ ਆਇਆ ਜੀ।
ਇਹ ਮੁੱਲ ਲਏ ਜੇ ਭਾਈ ਹੁਣਾਂ ਨੇ ਕਬੂਤਰ, ਉਹਨਾਂ ਚ ਆਏ ਕਬੂਤਰ, ਤੇ ਤਿੰਨ ਤਿੰਨ ਠੱਲਾਂ ਪਾ ਕੇ ਨਿਸ਼ਾਨੀਆਂ ਰੱਖੀਆਂ ਜੀ।
ਹਾਂਜੀ,
ਤੇ ਲੋ ਜੀ, ਕਸੂਰ ਦੀ ਮਾਦੀ।
ਹਾਂ ਲਓ, ਮਾਦੀ ਕਸੂਰ ਦੀ ਹੈ ਜੀ।
ਆ ਲੋ ਜੀ,
ਜਾ ਵੀ ਪਾਣੀ ਲੈ ਕੇ ਆ।
ਪਾਣੀ ਪਿਓ ਅਭਿਜੋਤ।
ਇੱਕ ਅੱਖ ਕਾਲੀ ਜੇ ਤੇ ਇੱਕ ਟਾਂਕੇ ਵਾਲੀ ਜੀ ਅੱਖ।
ਹਾਂਜੀ, ਟਾਂਕੇ ਵਾਲੀ ਜੀ। ਹਾਂਜੀ,
ਠੀਕ ਹੈ ਵੀਰ ਜੀ, ਇੱਕ ਅੱਖ ਕਾਲੀ ਤੇ ਇੱਕ ਟਾਂਕੇ ਵਾਲੀ, ਤੇ ਇਹ ਛੱਡਤੀ ਜੇ ਮਾਦੀ, ਤੇ ਇਹ ਵੀਰ ਦੇ ਪਰਿੰਦੇ ਜੇ ਬਾਕੀ। ਠੀਕ ਹੈ ਜੀ, ਇਹ ਦੋ ਖੁੱਡੇ ਪਾਏ ਹੋਏ ਵੀਰ ਨੇ।
ਖੁੱਲੇ ਡੁੱਲੇ ਖੁੱਡੇ ਜੀ। ਤੇ ਇਹ ਕਬੂਤਰ ਵੀਰ ਦੇ ਜਿਆਦੇ ਵੀਰ ਜੀ ਹੁਣਾਂ ਕੋ ਮਲਵਈ ਜੀ, ਇਹ ਕੁਛ ਬੱਚੇ ਬੁੱਚੇ ਕਢਾਏ ਹੋਏ ਨੇ ਤੇ ਦੋ ਚਾਰ ਹੀ ਵਿੱਚ ਦੇਸੀ ਹੋਣਗੇ ਕਬੂਤਰ।
ਬੱਚੇ ਕਢਾਏ ਹੋਏ ਜੀ ਆਪਾਂ। ਹਾਂਜੀ ਹਾਂਜੀ ਹਾਂਜੀ
ਜ਼ਿਆਦਾ ਮਲਵਈਆਂ ਦਾ ਹੀ ਸ਼ੌਂਕ ਹੁੰਦਾ ਭਾਜੀ ਆਪਣੇ ਇੱਧਰ ਜੀ?
ਜੀ, ਆਪਾਂ ਮਲਵਈਆਂ ਦਾ ਹੀ ਸ਼ੌਂਕ ਕਰਾਂਗੇ ਜੀ। ਹਾਂਜੀ, ਇੱਕ ਤੁਹਾਨੂੰ ਮੈਂ ਕਬੂਤਰ ਦਿਖਾਵਾਂਗਾ ਜੀ, ਇਹ ਤੇਰਾਂ ਚੌਦਾਂ ਚੌਦਾਂ ਸਾਲ ਦੀ ਉਮਰ ਦੇ ਲਗਭਗ ਹੈ।
ਓਕੇ। ਆ ਲੋ ਜੀ, ਇੱਕ ਜਾਗ, ਇਹ ਮਾਦੀ ਆ ਭਾਜੀ ਜਾਗ?
ਮਾਦੀ ਹੈ ਜੀ ਇਹ, ਇਹ ਪਾਕਿਸਤਾਨ ਦੀ ਹੈ ਜੀ।
ਆ ਲੋ ਜੀ, ਇਹ ਵੀ ਪਾਕਿਸਤਾਨ ਦੀ ਜੀ।
ਉਰਦੂ ਦੀ ਮੋਹਰ ਇੱਕ, ਇੱਕ ਦੂਸਰੀ ਮੋਹਰ ਇੰਗਲਿਸ਼ ਚ, ਇੱਕ ਉਰਦੂ ਦੇ ਵਿੱਚ।
ਇਹਦੇ ਜਿਹੜੀ ਆ ਮਾਦੀ ਬੈਠੀ ਆ ਜੀ।
ਹਾਂਜੀ, ਮਲਵੈਣ ਮਾਦੀ ਹੈ ਜੀ ਇਹ। ਅਸੀਂ ਬਾਅਦ ਚੋਂ ਡ- ਡਾਈਆਂ ਵੀ ਲੈਂਦੇ ਰਹੇ ਜੀ ਇਹਦੀਆਂ।
ਓਕੇ, ਇਹ ਨੀਵੀਂ ਉੱਡਦੀ ਕਿ ਤਾਂ ਖਲੋਗੇ?
ਬਾਅਦ ਜੀ ਸਾਹਮਣੇ ਰਹਿੰਦੀ ਚਮਕ ਕੇ, ਐਡਾ ਨਹੀਂ ਕੋਈ ਗੱਲ ਜੀ।
ਇਹ ਚਮਕ ਜੀ ਰਹਿੰਦੀ ਏ। ਤੇ ਦੋ ਮੋਹਰਾਂ ਲੱਗੀਆਂ ਸੀ, ਇੱਕ ਇੰਗਲਿਸ਼ 'ਚ ਤੇ ਇੱਕ ਉਰਦੂ 'ਚ।
ਹਾਂਜੀ,
ਠੀਕ ਹੈ ਜੀ। ਤੇ ਜੇ ਖੁੱਡੇ ਬਣਾਉਣੇ ਤੇ ਇਦਾਂ ਦੇ ਬਣਾਓ, ਠੀਕ ਹੈ। ਇਹ ਹਵਾਦਾਰ ਰੱਖੀਆਂ ਜੀ ਮਾੜੀਆਂ ਮਾੜੀਆਂ ਡਰਿਲ ਨਾਲ ਵੀਰ ਜੀ ਹੁੰਦੀ ਕਹਿੰਦੇ ਛੇਕ ਮਾਰੇ ਹੋਏ ਜੀ।
ਇਹ ਡਰਿੱਲ ਨਾਲ ਛੇਕ ਮਾਰੇ ਹੋਏ ਜੀ, ਡਰਿੱਲ ਨਾਲ। ਹਾਂਜੀ
ਚਾਹੇ ਮਾੜੀ ਜੀ ਵਿੱਥ ਰੱਖ ਕੇ ਇੱਟ ਲਵਾ ਲਓ, ਤਾਂ ਵੀ ਥੋੜਾ ਬਹੁਤਾ ਹਵਾ ਦਾ ਕ੍ਰੋਸਿੰਗ ਹੋਏਗੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਖੁੱਡੇ ਵੀ ਬਹੁਤ ਸੋਹਣੇ ਪਾਏ ਹੋਏ ਨੇ, ਇੱਧਰ ਜਾਲੀ ਜੁਲੀ ਲਾਈ ਹੋਈ ਵੀਰ ਜੀ ਹੁਣਾਂ ਨੇ, ਤੇ ਖੁੱਡੇ ਵੀ ਬਹੁਤ ਸੋਹਣੇ ਨੇ ਵੀਰ ਦੇ। ਠੀਕ ਹੈ ਜੀ। ਤੇ ਬਸ ਬੂਹੇ ਲੱਗਣ ਵਾਲੇ ਨੇ ਅੱਗੇ। ਤੇ ਇਹ ਕੁਛ ਪਰਿੰਦੇ ਦੇਸੀ ਤੇ ਕੁਛ ਮਲਵਈ, ਮਤਲਬ ਵੱਧ ਤੋਂ ਵੱਧ ਛੇ ਤੋਂ ਸੱਤ ਪਰਿੰਦੇ ਦੇਸੀ ਹੋਣਗੇ ਵੀਰ ਜੀ ਹੁਣਾਂ ਕੋ।
ਹਾਂਜੀ, ਬਸ। ਤੇ ਚਾਰ ਚਾਰ ਦੇਸੀ ਹੈ ਜੀ। ਜੀ ਜੀ, ਬਸ ਬਸ।
ਤੇ ਇੱਕ ਹੈ ਰੱਤੀ ਕਬੂਤਰੀ ਹੈ, ਇਹਦਾ ਵੀ ਸ਼ੌਂਕ ਕਰਾਓ।
ਹਾਂਜੀ, ਸ਼ੌਂਕ ਕਰਾ ਦੇ ਕਰਾ ਦਿੰਨੇ ਜੀ।
ਇਹਦਾ ਇਹਦਾ ਬਾਅਦ ਚੋਂ ਸ਼ੌਂਕ ਕਰਦੇ ਆਪਾਂ, ਪਹਿਲੇ ਰੱਤੀ ਦਾ ਸ਼ੌਂਕ ਕਰੀਏ ਜੀ। ਆ ਲਓ ਜੀ,
ਅਭੀ ਅਭੀ
ਆ ਰੱਤਿਆਂ ਦਾ ਕਰੋ ਸ਼ੌਂਕ। ਇਹ ਇਹਦੀ ਅੱਖ ਜੀ, ਠੀਕ ਹੈ ਜੀ। ਇਹ ਇਹਦੀ ਅੱਖ ਜੀ ਤੇ ਇਹ ਨੋਕਾ ਜੀ ਇਹਦਾ, ਠੀਕ ਹੈ ਜੀ। ਆ ਤਿੰਨ ਵਾਸ਼ਣਾ ਪਈਆਂ ਹੋਈਆਂ ਜੀ, ਨਿਸ਼ਾਨੀ ਰੱਖੀ ਹੋਈ ਏ। ਇਹ ਇਹਦੇ ਪੰਜੇ ਜੀ, ਠੀਕ ਹੈ ਜੀ। ਛੱਡ ਦਿਓ ਭਾਈ ਇਹਨੂੰ, ਹੌਲੀ ਜੀ ਛੱਡ ਦਿਓ। ਆ ਲਓ ਜੀ, ਇਹ ਕਬੂਤਰੀ ਜੀ, ਖੜਾਣ ਖੜੂਨ ਜੇ ਦੀ, ਠੀਕ ਹੈ ਜੀ। ਇਹ ਸ਼ਾਇਦ ਮੈਨੂੰ ਆਂਡਿਆਂ ਤੇ ਆਈ ਜਾਪਦੀ ਜੀ, ਇਹਨੇ ਬੱਚੇ ਕੱਢੇ ਹੋਏ ਜੀ।
ਬੱਚੇ ਕੱਢੇ ਜੀ, ਆਹ ਬੈਠੇ ਜੀ ਥੱਲੇ ਦੇ ਬੱਚੇ।
ਆ ਠੀਕ ਹੈ ਜੀ, ਇੱਕ ਬੱਚਾ ਕੱਢਿਆ ਹੈ ਜੀ, ਇਸੇ ਕਬੂਤਰ ਨਾਲ ਜੁੜੇ ਹੋਈ ਹੋਈ ਏ।
ਇੱਕ ਬੱਚਾ ਇੱਕ ਰਹਿ ਗਿਆ ਜੀ ਬਸ ਕੱਢ। ਜੀ ਜੀ
ਠੀਕ ਹੈ ਜੀ। ਤੇ ਇੱਕ ਉਹ ਦੇਸੀ ਕਬੂਤਰ ਬੋਲਦਾ ਪਿਆ ਹੈ ਭਾਈ ਕੋ।
ਹਾਂਜੀ ਹਾਂਜੀ।
ਭਾਈ ਉਹ ਕਿੱਥੋਂ ਆਇਆ ਜਿਹੜਾ ਕਬੂਤਰ ਦੇਸੀ ਬੋਲਦਾ ਪਿਆ ਵਾ?
ਉਹ ਜੀ ਆਪਾਂ ਕੁਛ ਮੁੱਲ ਲਏ ਸੀਗੇ, ਉਹ ਮੁਲਾਜ਼ਮ ਸਾਹਿਬ ਹੁਣਾਂ ਨੇ ਲਏ ਮੁੱਲ।
ਓਕੇ,
ਹਾਂਜੀ, ਇਹ ਉਹਨਾਂ ਦੇ ਪਰਿੰਦੇ ਗਏ।
ਆ ਠੀਕ ਹੈ ਜੀ।
ਹਾਂਜੀ, ਉਸਤਾਦ ਜੀ ਉਹਨਾਂ ਦੇ।
ਆ ਲੋ ਜੀ, ਜਿਆਦੇ ਪਰਿੰਦੇ ਵੀਰ ਜੀ ਹੋਣਾ ਕੋ ਦੇਸੀ ਜੀ।
ਆਪਾਂ ਜੀ
ਆ ਲੋ ਜੀ, ਇਹਦਾ ਕਰਾਓ ਜੀ ਜਾਗ ਦਾ ਸ਼ੌਂਕ। ਇਹ ਨਰ ਜੇ ਭਾਈ?
ਨਰ ਹੈਗਾ ਜੀ ਇਹ।
ਆ ਲੋ ਜੀ, ਨਰ ਜੇ, ਤੇ ਉਮਰ ਇਹਦੀ ਹੋ ਗਈ ਜੇ ਜਿਆਦੀ।
ਇਹ ਚੌਦਾਂ ਪੰਦਰਾਂ ਸਾਲ ਦੇ ਲਗਭਗ ਉਮਰ ਹੈ ਜੀ।
ਲਓ ਜੀ, ਪੰਦਰਾਂ ਸਾਲ ਪੁਰਾਣਾ ਕਬੂਤਰ।
ਹਾਂਜੀ,
ਇਹ ਆਪਣੇ ਕੋਲ ਹੀ ਆ ਭਾਈ ਸ਼ੁਰੂ ਤੋਂ?
ਇਹ ਇਦਾਂ ਜੀ ਆਪਾਂ ਖੇਡ ਮੁੱਲ ਲਈ ਹੈ ਨਾ ਜੀ, ਉਹਦੇ ਵਿੱਚ ਆਇਆ ਵਾ।
ਹਾਂਜੀ ਹਾਂਜੀ। ਓਕੇ, ਉਹ ਵੀਰ ਜੀ ਹੋਣਾ ਕੋਈ ਰਿਹਾ ਜ਼ਿਆਦਾ ਚਿਰ।
ਤੇ ਇਹਦੀ ਇਹਦੇ ਇਹਦੇ ਇਹਦਾ ਮੂੰਹ ਵੇਖ ਲਓ, ਕਿੱਥੇ ਚਲ ਗਈਆਂ ਇਹਦੀਆਂ ਵਰਾਸ਼ਾਂ ਵੇਖ ਲਓ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਬਿਲਕੁਲ ਬੁੱਢਾ ਹੋਇਆ ਪਿਆ ਜੀ ਇਹ।
ਬੱਚੇ ਪਾਲ ਪਾਲ ਕੇ। ਬਿਲਕੁਲ।
ਹਾਂਜੀ, ਤੇ ਜਿਹੜਾ ਉਹ ਤੁਹਾਨੂੰ ਵਿਖਾਇਆ ਉਹ ਜਤਲਾ, ਉਹ ਦੋ ਹਜ਼ਾਰ ਪੰਦਰਾਂ ਦਾ ਜੀ।
ਹਾਂਜੀ, ਦੋ ਹਜ਼ਾਰ ਪੰਦਰਾਂ, ਨੌਂ ਸਾਲ ਪੁਰਾਣਾ ਕਬੂਤਰ ਜੀ ਜੱਤ ਵਾਲਾ।
ਤੇ ਹਾਂਜੀ, ਨੌ ਸਾਲ ਤੇ ਅਜੇ ਵੀ ਸਾਢੇ ਛੇ ਘੰਟੇ ਉਦੋਂ ਉੱਡ ਕੇ ਬੈਠਾ ਵਾ ਜੇਠ 'ਚ।
ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਪਰਿੰਦੇ ਜੇ ਵੀਰ ਜੀ ਹੋਣਾ ਦੇ, ਵੀਡੀਓ ਕਿੱਦਾਂ ਦੀ ਲੱਗੀ ਏ ਇਹ ਜ਼ਰੂਰ ਦੱਸਿਓ। ਠੀਕ ਹੈ ਜੀ। ਇਹ ਸਾਰੇ ਨਿੱਕੇ ਨਿੱਕੇ, ਮਤਲਬ ਖੁੱਡੀਆਂ ਖਾੜੀਆਂ ਕੋਈ ਨਹੀਂ ਬਣਾਈਆਂ ਵੀਰ ਜੀ ਹੋਣਾ ਨੇ, ਥੱਲੇ ਇੱਟਾਂ ਲਾ ਕੇ ਤੇ ਰੱਖੇ ਹੋਏ ਜੀ।
ਨਹੀਂ ਜੀ, ਅਸੀਂ ਥੱਲੇ ਹੀ ਬਸ ਬੱਚੇ ਕੱਢੀ ਜਾਂਦੇ ਜੀ। ਹਾਂਜੀ,
ਆ ਭਾਜੀ, ਇਹ ਵੀ ਮਲਵਈ ਕਿਆ ਦੇਸੀ ਜੇ ਹਰਿਆ?
ਇਹ ਵੀ ਇਹ ਵੀ ਮਲਵੈਣ ਕਬੂਤਰੀ ਹੈ ਜੀ, ਇਹਦਾ ਸ਼ੌਂਕ ਕਰਾ ਦਿੰਦੇ ਹਾਂ ਜੀ।
ਇਹ ਵੀ ਮਲਵੈਣ ਕਬੂਤਰੀ ਜੀ। ਲਓ ਜੀ, ਇਹ ਵੀ ਕਰੋ ਜੀ ਮਲਵੈਣ ਕਬੂਤਰੀ ਦਾ ਸ਼ੌਂਕ ਆ।
ਇਹ ਵੀ ਆਪਾਂ ਮੁੱਲ ਦੇ ਵਿੱਚ ਲਈ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ਇਹ ਵੀ ਆਪਾਂ ਮੁੱਲ ਲਏ ਸੀਗੇ।
ਆ ਲਓ ਜੀ, ਖੜਾਣ ਚੈੱਕ ਕਰੋ ਤੁਸੀਂ ਇਹਦੀ, ਬਹੁਤ ਸੋਹਣੀ ਖੜਾਣ ਜੀ। ਠੀਕ ਹੈ ਜੀ। ਤੇ ਇੱਕ ਇਹ ਵੀ ਰੰਗ ਬੜਾ ਸੋਹਣਾ ਜੀ। ਆ ਲਓ ਜੀ, ਇਹ ਵੀ ਰੱਤਾ ਬੱਚਾ ਜੀ।
ਇਹ ਵੀ ਰੱਤਾ ਜੀ ਬੱਚਾ।
ਠੀਕ ਹੈ ਜੀ। ਕੁਛ ਝਾੜੇ ਪਏ ਹੋਏ ਨੇ ਕਿਉਂਕਿ ਮੌਸਮ ਹੀ ਉਦਾਂ ਦਾ ਹੈਗਾ ਵਾ ਜੀ। ਠੀਕ ਹੈ ਜੀ, ਮੌਸਮ ਹੀ ਕੁਛ ਉਦਾਂ ਦਾ ਵਾ। ਠੀਕ ਹੈ ਜੀ।
ਆ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਬਾਜੀ ਹੋਈ ਇੱਥੇ ਆਪਣਾ ਮੱਦਰ ਪਿੰਡ ਦੇ ਵਿੱਚ ਦੋ ਹਜ਼ਾਰ ਬਾਈ ਚ।
ਦੋ ਹਜ਼ਾਰ ਬਾਈ ਚ।
ਹਾਂਜੀ, ਇਹ ਬਾਜੀ ਵਿਨ ਕਰਕੇ ਕਬੂਤਰ ਜਦੋਂ ਢਾਂਗੀ ਚੜਾਉਣ ਲੱਗੇ ਨੇ ਤੇ ਇਹ ਕਬੂਤਰ ਠਾਪਾ ਮਾਰ ਕੇ ਉੱਚਾ ਚਲ ਗਿਆ ਵਾ।
ਹਾਂਜੀ,
ਉਧਰੋਂ ਕਿਸੇ ਨੇ ਅੱਗ ਲਾਤੀ ਆ ਨਾੜ ਨੂੰ, ਉਹਦੇ ਕਾਰਨ ਇਹ ਕਬੂਤਰ ਸਾਡੇ ਪਿੰਡ ਆ ਕੇ ਟਾਵਰ ਦੇ ਵਿੱਚ ਵੜ ਗਿਆ ਜੀ।
ਹਾਂ ਠੀਕ ਹੈ ਜੀ।
ਇਹ ਮੈਂ ਮੁੱਲ ਲਿਆ ਪੰਜ ਸੌ ਰੁਪਈਏ ਦਾ ਜੀ।
ਓਕੇ,
ਹਾਂਜੀ, ਇਹਦੇ ਮੋਹਰ ਲੱਗੀ ਸੀ ਮੱਦਰਾਂ ਦੀ, ਐਸ ਅਠਾਈ ਨੰਬਰ ਇਹਦੇ ਪੈਰ ਦੇ ਵਿੱਚ ਠੱਲ ਹੈਗੀ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹ ਮੈਂ ਲਾਤੀ ਹੋਈ ਆ।
ਹਲੋ ਜੀ, ਪੰਜੇ ਚੈੱਕ ਕਰ ਸਕਦੇ ਤੁਸੀਂ।
ਹਾਂਜੀ,
ਠੀਕ ਹੈ ਵੀਰ ਜੀ। ਤਾਂ ਕੁਝ ਪੁੰਜੇ ਪੰਜੇ ਕਾਲੇ ਕੀਤੇ ਨੇ ਵੀਰ ਜੀ ਹੋਣਾ, ਕੁਝ ਬੱਚੇ ਬੁੱਚੇ ਨਿਕਲੇ ਨੇ। ਆ ਵੀ ਕਬੂਤਰ ਬੜਾ ਤਗੜਾ ਜੀ ਭਾਜੀ ਹੋਣਾ ਦਾ।
ਇਹ ਉਸਤਾਦ ਜੀ ਉਹਨਾਂ ਨੇ ਦਿੱਤਾ ਹੈਗਾ ਜੀ।
ਆ ਵੀ ਬਹੁਤ ਤਗੜਾ ਕਬੂਤਰ ਜੇ ਭਾਜੀ ਤੁਹਾਡਾ ਵਾਲਾ ਵੀ। ਇਹ ਡਾਇਆ ਭਾਜੀ?
ਹਾਂਜੀ ਹਾਂਜੀ, ਇਹ ਆਪਾਂ ਨਾ ਬੱਚਿਆਂ ਵਾਸਤੇ ਰੱਖਿਆ ਵਾ ਜ਼ਿਆਦਾਤਰ, ਡਾ ਕੇ ਵੀ ਵੈਸੇ ਚੈੱਕ ਕੀਤਾ ਆਪਾਂ।
ਕਿੰਨਾ ਕੁ ਚਿਰ ਉੱਡਿਆ ਕਰਨੇ ਵੀਰੇ ਆਪਣੇ ਕੋਲੇ?
ਇਹ ਨਾ ਵਿੰਗਾ ਸੀਗਾ ਵੀਰੇ, ਵਿੰਗਾ ਹੋਣ ਦੇ ਕਾਰਨ ਅਹ, ਅੱਸੂ ਦੇ ਵਿੱਚ ਹੀ ਡਾਈਆਂ ਲੈਂਦੇ ਰਹੇ, ਤਿੰਨ ਚਾਰ ਤਿੰਨ ਚਾਰ ਘੰਟੇ ਉੱਡਦਾ ਰਿਹਾ ਵਾ ਵਿੰਗੇ ਤੋਂ ਹੀ, ਤੇ ਹੁਣ ਸਿੱਧਾ ਹੋ ਗਿਆ ਵਾ ਤੇ ਸਾਡਾ ਦਿਲ ਨਹੀਂ ਕਰਦਾ ਡਾਉਣ ਨੂੰ, ਕਿਉਂਕਿ ਬੱਚਿਆਂ ਵਾਸਤੇ ਹੀ ਬੱਚਿਆਂ ਸਾਨੂੰ ਬਹੁਤ ਜ਼ਿਆਦੀ ਬੱਚਿਆਂ ਦੀ ਲੋੜ ਹੈਗੀ ਆ, ਸਾਨੂੰ ਬੱਚਿਆਂ ਦੀ ਬਹੁਤ ਲੋੜ ਹੈ।
ਓਕੇ, ਮਤਲਬ ਵਿੰਗੇ ਤੋਂ ਹੀ। ਆ ਠੀਕ ਹੈ ਜੀ। ਬੱਚਿਆਂ ਵਾਸਤੇ ਰੋਕ ਲਿਆ, ਜਿਹੜਾ ਕਿ ਬੱਚਿਆਂ ਵਾਸਤੇ ਰੋਕ ਲਿਆ ਵਾ। ਆ ਵੀ ਕਬੂਤਰ ਭਾਈ ਹੋਣਾ ਦਾ ਬਹੁਤ ਚੰਗਾ ਜਿਹਾ ਜਿਹੜਾ ਬੋਲਦਾ ਪਿਆ ਵਾ।
ਇਹ ਵੀ ਮੁੱਲ ਲਿਆ ਜੀ।
ਇਹਦੀ ਅੱਖ ਦਾ ਵੀ ਸ਼ੌਂਕ ਕਰ ਲਿਓ, ਬਹੁਤ ਨੂਰ ਇਹਦਾ ਬਰੀਕ ਜੀ। ਠੀਕ ਹੈ ਜੀ, ਇਹਦਾ ਨੂਰ ਚੈੱਕ ਕਰ ਸਕਦੇ ਜੀ ਤੁਸੀਂ। ਐ ਖੁਸ਼ ਦਿਲ ਪਰਿੰਦੇ ਨੇ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਆ ਕਰੋ ਤੇ ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।